ਸੋ ਦੋਸਤੋ, ਸਾਹਮਣੇ ਸਕਰੀਨ ਉੱਤੇ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ, ਜਿਹਦੇ ਵਿੱਚ ਇੱਕ ਲੜਕੀ ਆਪਣੇ ਘਰ ਦੇ ਸਾਹਮਣੇ ਫੋਨ ਸੁਣ ਰਹੀ ਹੈ ਤੇ ਅਚਾਨਕ ਉਹਨੂੰ ਸੱਤ ਅੱਠ ਕੁੱਤੇ ਅਵਾਰਾ ਘੇਰ ਲੈਂਦੇ ਆ। ਚੰਗੀ ਕਿਸਮਤ ਸੀ ਕਿ ਉਸ ਸਮੇਂ ਇੱਕ ਬੀਬੀ ਉੱਥੇ ਸਕੂਟਰੀ ਉੱਤੇ ਆ ਗਈ, ਜਿਹਦੇ ਹੱਥ ਵਿੱਚ ਇੱਕ ਸਟੀਲ ਦਾ ਡੋਲੂ ਫੜਿਆ ਸੀ ਔਰ ਉਹਨੇ ਉਹ ਡੋਲੂ ਮਾਰ-ਮਾਰ ਕੇ ਇਹ ਕੁੱਤੇ ਭਜਾ ਦਿੱਤੇ। ਸੋ ਦੋਸਤੋ, ਇਹ ਸਵਾਲ ਇਹ ਪੈਦਾ ਹੁੰਦਾ ਕਿ ਅਵਾਰਾ ਕੁੱਤਿਆਂ ਦਾ ਇੰਨਾ ਅਤੰਕ ਪਿੰਡਾਂ ਵਿੱਚ ਫੈਲ ਗਿਆ ਕਿ ਹਰ ਆਏ ਦਿਨ ਕੁੱਤਿਆਂ ਦੁਆਰਾ ਇਹੋ ਜਿਹੇ ਜਿਹੜੀਆਂ ਘਟਨਾਵਾਂ ਕੀਤੀਆਂ ਜਾਂਦੀਆਂ, ਲੋਕਾਂ ਨੂੰ ਨੋਚ-ਨੋਚ ਕੇ ਖਾਧਾ ਜਾਂਦਾ। ਪਰ ਹੁਣ ਇਹ ਸਵਾਲ ਇਹ ਪੈਦਾ ਹੁੰਦਾ ਕਿ ਸਰਕਾਰ ਇਸ ਮਸਲੇ ਤੇ ਕਿਉਂ ਕੁਝ ਨਹੀਂ ਕਰਦੀ? ਕਿਉਂ ਕੋਈ ਕਾਨੂੰਨ ਬਣਾ ਕੇ ਜਾਂ ਕਿਸੇ ਢੰਗ ਦੇ ਨਾਲ ਇੱਕ ਅਵਾਰਾ ਕੁੱਤਿਆਂ ਨੂੰ ਕਾਬੂ ਵਿੱਚ ਕਿਉਂ ਨਹੀਂ ਕੀਤਾ ਜਾਂਦਾ? ਜਾਂ ਸਰਕਾਰ ਹੀ ਇਸ ਨਹੀਂ ਚਾਹੁੰਦੀ ਕਿ ਇਹਨਾਂ ਕੁੱਤਿਆਂ ਨੂੰ ਕਾਬੂ ਕਰਕੇ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਉਹਨੂੰ ਸੌਖਾ ਕੀਤਾ ਜਾਵੇ? ਸੋ ਇਸ ਵੀਡੀਓ ਰਾਹੀਂ ਮੈਂ ਸਾਰੇ ਸਮਾਜ ਸੇਵੀ ਲੋਕਾਂ ਨੂੰ ਔਰ ਸਰਕਾਰ ਨੂੰ ਅਪੀਲ ਕਰਦਾ ਕਿ ਅਵਾਰਾ ਕੁੱਤਿਆਂ ਨੂੰ ਕਾਬੂ ਕਰਨ ਵਾਸਤੇ ਜਲਦੀ ਤੋਂ ਜਲਦੀ ਕੋਈ ਕਾਨੂੰਨ ਤੇ ਜਾਂ ਕੋਈ ਪ੍ਰਣਾਲੀ ਵਿਕਸਿਤ ਕੀਤੀ ਜਾਵੇ, ਜਿਹਦੇ ਨਾਲ ਕੋਈ ਨਿਯਮ ਬਣਾਇਆ ਜਾਵੇ, ਜਿਹਦੇ ਨਾਲ ਅਵਾਰਾ ਕੁੱਤਿਆਂ ਉੱਤੇ ਕਾਬੂ ਪਾਇਆ ਜਾ ਸਕੇ। ਧੰਨਵਾਦ।